ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੰਧੂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਵਹਿੜਾਂ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਜੀ ਆਪਣਾ?
ਨਾਮ ਹੈਗਾ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂਜੀ, ਠੀਕ ਹੈ ਜੀ। ਹਾਂਜੀ ਬਾਈ, ਕਿਹੜੀ ਕਿਹੜੀਆਂ ਵਹਿੜਾਂ ਵਿਕਾਊ ਅੱਜ ਆਪਣੇ?
ਆ ਆਪਣੇ ਕੋਲੇ ਦੋ ਵਹਿੜਾਂ ਨੇ।
ਹਾਂਜੀ
ਆ ਪਹਿਲਣ ਵੱਛੀ ਤਾਜੀ ਸੂਈ ਵੀ ਆ, ਆਹ ਵਹਿੜ ਕਾਲੀ ਤੋਕੜ।
ਹਾਂਜੀ, ਠੀਕ ਹੈ। ਜਿਹੜੀ ਪਹਿਲੀ ਸੂਈ ਵੀ ਦੱਸੋ ਜੀ ਇਹਦੀ ਜਾਣਕਾਰੀ।
ਪਹਿਲੀ ਵਹਿੜ ਨੂੰ ਹੋ ਗਏ ਮੰਨ ਲਓ ਵੀ ਅੱਜ 8 ਤੋਂ 9 ਦਿਨ, ਬੱਚਾ ਇਹਦਾ ਉਹ ਖੜਾ ਹੈਗਾ, ਮੂੰਹੋਂ ਦੋ ਦੰਦ ਆ ਵੱਛੀ, ਪਲੂਣ ਸੂਈ ਵੀ ਆ।
ਹਾਂਜੀ ਹਾਂਜੀ ਹਾਂਜੀ
ਆਹ ਥਣ ਦੇ ਰਗੜ ਲੱਗ ਗਈ, ਇਹ ਤੋਂ ਦੁੱਧ ਘਟ ਗਿਆ, ਮੰਨ ਲਓ ਆਪਾਂ ਤਿਲ ਕਰਮ ਹੀ ਦੇ ਦਾਂਗੇ।
ਹਾਂਜੀ, ਠੀਕ ਆ ਠੀਕ ਆ
ਠੀਕ ਹੈ। ਦੁੱਧ 12 ਲੀਟਰ ਹੈ, 16-17 ਕਿਲੋ ਦੁੱਧ ਦੇ ਜੂ ਬੱਚੀ, ਬੱਚਾ ਹੈਗਾ ਮਗਰ।
ਠੀਕ ਆ। ਤੇ ਬੱਚਾ ਮਗਰ ਬੱਸਾ ਉਹ ਸੀ।
ਹਾਂ, ਰੇਟ ਵਾਸਤੇ ਦਾ 37,000 ਰੁਪਇਆ ਆਪਾਂ ਲੈ ਲਾਂਗੇ ਵੱਛੀ ਦਾ।
ਠੀਕ ਆ। ਰੇਟ ਭਰਾ ਜਾਇਜ਼ ਆ, ਖਿੱਚ ਕੀ ਬਸ। ਠੀਕ ਆ।
ਹਾਂ, ਉਹ ਤਾਂ ਵਹਿੜ ਤੈਨੂੰ ਪਤਾ ਹੀ 65-70,000 ਦੀ ਵਹਿੜ ਸੀ।
ਤੇ ਹੁਣ ਦੁੱਧ ਕਿੰਨਾ ਤਿਆਰ ਆ?
ਅੱਜ 12 ਕਿਲੋ ਦੁੱਧ ਚੋਲਿਆ, ਦੋ ਡੰਗ ਚੋਲੇ।
ਦੁੱਧ ਹੁਣ ਕਿੰਨਾ? ਦੋ ਡੰਗ। ਠੀਕ ਆ, ਤੋਰ ਦੋ ਭਰਾ ਨੂੰ ਮਾੜਾ ਜਿਹਾ।
ਇਹਨੂੰ ਹਟ ਪੁੱਤ,
ਲੋ ਭਰਾ ਚੈੱਕ ਕਰ ਸਕਦੇ ਹੋ।
ਹਟ ਦੇ।
ਬਾਈ ਨੇ ਆਪਾਂ ਨੂੰ ਦੱਸਤਾ ਜਾਣਕਾਰੀ, ਠੀਕ ਹੈ ਨਾ। ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲਓ ਜੀ,
ਉਮਰ ਬਹੁਤ ਲੰਬੀ ਆ ਵੱਛੀ ਦੇ ਲਈ, 24-25 ਮਹੀਨਿਆਂ ਦੀ ਹੋਈ ਆ।
ਠੀਕ ਹੈ ਜੀ, ਠੀਕ ਹੈ,
ਉਹਦਾ ਕੁਦਰਤੀ ਗੱਲ ਹੋ ਗਈ ਐਤਕੀ, ਕੋਈ ਮੂਹਰੇ ਐ ਨਹੀਂ ਗੱਲ ਵੀ ਇਹ ਚੱਲੀ ਰਹੂਗੀ, ਮੂਹਰੇ ਦਾ ਬਰਾਬਰ ਹੀ ਆ ਜਾਣਾ ਥਣ ਇਹਦਾ।
ਠੀਕ ਹੈ ਜੀ। ਲਓ ਜੀ, ਲਿਓ ਭਰਾ ਮੋੜ ਲਿਆ। ਲਓ ਜੀ,
ਬਾਕੀ ਸੀਲ ਸਾਊ ਅੰਤ ਕੋਈ ਨਹੀਂ, ਕੋਈ ਗਰਮੀ ਗੁਰਮੀ ਦੀ ਪਰਵਾਹ ਨਹੀਂ। ਹੁਣ ਤੈਨੂੰ ਪਤਾ ਉਧਰ ਬਿਨਾਂ ਪੱਖੇ ਤੋਂ ਖੜੀ ਹੈ।
ਠੀਕ ਹੈ ਜੀ, ਠੀਕ ਹੈ। ਲਓ ਜੀ, ਲਓ ਜੀ, ਫੇਸ ਚੈੱਕ ਕਰ ਸਕਦੇ ਭਰਾ।
ਆ ਫੇਸ ਫੂਸ ਵਿਖਾ ਦੇ ਵੱਛੀ ਦਾ,
ਵੀਰੇ ਦੁੱਧ ਤਾਂ ਆਉਂਦਾ ਨਾ ਉਹਦੇ ਚ ਥੋੜਾ?
ਉਹ ਚੋਂ ਧਾਰਾਂ ਆਉਂਦੀਆਂ ਨੇ, ਚੱਲੂਗਾ।
ਠੀਕ ਆ,
ਹੁਣ ਮੰਨ ਲਾ ਵੀ ਐਤਕੀ ਉਹ ਆਪਾਂ ਤਾਂ ਫਿਰ ਦੇਖ ਉਹ ਕੋਈ ਲੋਟ ਨਹੀਂ ਆਉਂਦਾ ਅਗਲੇ ਨੂੰ, ਕਿਤੇ ਕਿਵੇਂ ਕਹਦੇ ਕਿਤੇ ਕਿਵੇਂ।
ਹਾਂਜੀ, ਠੀਕ ਆ, ਠੀਕ ਆ, ਓਕੇ ਓਕੇ,
ਆਪਾਂ ਤਾਂ ਤਾਂਗੋਂ ਤਿਲ ਕਹਿਤੀ, ਠੀਕ ਹੈ ਗੱਲ। ਤੇ ਪਰ ਉਹ ਅੱਧਾ ਥਣ ਆਜੂ ਐਤਕੀ ਜਿਹੜਾ ਬੰਦਾ ਮਿਹਨਤ ਕਰੂਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਭਰਾ, ਹਾਂਜੀ ਦੂਜੀ ਵੈੜ ਦੀ ਜਾਣਕਾਰੀ ਦਿਓ ਇਹਦੀ।
ਇਹਦੇ ਥੱਲੇ ਮੰਨ ਲਓ ਵੀ 10 ਲੀਟਰ ਦੁੱਧ ਹੈ ਇਸ ਟਾਈਮ ਚੋਣ ਵਾਲੇ,
ਠੀਕ ਆ,
ਇਹ ਆਪਾਂ ਦੇ ਦਾਂਗੇ 29,000 ਰੁਪਏ ਦੀ।
29,000।
ਆ ਦੂਜਾ ਸੂਆ, ਇਹਨੂੰ ਮੰਨ ਲਾ ਵੀ 38 ਕੁ ਦਿਨ ਹੋ ਗਏ ਟੀਕਾ ਭਰਾ ਇਹਨੂੰ।
ਹਾਂਜੀ, ਠੀਕ ਆ।
ਹਾਂ,
ਲਓ ਭਰਾ 29,000 ਦੀ ਵੈੜ। ਥਣ ਥੁਣ ਓਕੇ ਜੀ ਇਹਦੇ?
ਅਗਲਾ ਚੋ ਕੇ ਲੈ ਜਾ, ਗੋਲੇ ਵਰਗੀ ਧਾਰ ਆ, ਸਭ ਕੁਝ ਓਕੇ ਆ।
ਠੀਕ ਆ ਜੀ,
ਦੁੱਧ ਮੈਂ ਤੈਨੂੰ ਸੱਚੀ ਗੱਲ ਦੱਸਦਾ ਨਾ ਵੀ ਇਹ ਫੀਡ ਥੋੜੀ ਸਾਡੇ ਕੋਲੇ ਬਦਲ ਗਈ, ਇਹ ਫੀਡ ਨੂੰ ਆਸੀਸ ਫੀਡ ਪਾਉਣੇ ਉਹਨੂੰ ਮੰਨਦੀ ਹੈ, ਉਹਦੇ ਨਾਲ ਤਾਂ 12-13 ਕਿਲੋ ਤੇ ਵਗ ਜਾਂਦੀ ਹੈ।
ਠੀਕ ਆ, ਠੀਕ ਆ ਜੀ, ਠੀਕ ਆ। ਕੱਦ ਬੈਡ ਸਨੱਖ ਪਾਉਣਾ ਬਹੁਤ ਸੋਹਣੀ ਆ। ਟੀਕਾ ਬਾਈ ਕਹਿੰਦਾ ਭਰਾਇਆ ਵਾ, ਪਰ ਕਿੰਨੇ ਕੁ ਦਿਨ ਹੋ ਗਏ ਜੀ?
38 ਦਾ 38।
ਠੀਕ ਹੈ ਜੀ, ਠੀਕ ਹੈ ਜੀ। ਹਲੇ ਚੈੱਕ ਚ ਨਹੀਂ ਆਉਂਦੀ ਹਨਾ। ਲਓ ਜੀ, ਕੱਦ ਕਾਠ ਤੋਰਾ ਤਾਰਾ ਕਰਮਾਂ ਵਾਲੇ ਦਾ ਸੋਹਣਾ, ਠੀਕ ਹੈ ਨਾ। ਲਓ ਜੀ, ਮੋੜ ਲਓ ਜੀ। ਲਓ ਜੀ।
ਮੈਂ ਦੋਨੇ ਹੀ ਚੰਗੀਆਂ, ਗਰਮੀ ਗੁਰਮੀ ਨਹੀਂ ਮੰਨਣ ਵਾਲਾ ਉਹਨਾਂ ਭੂਰਾ ਵੀ।
ਠੀਕ ਹੈ ਜੀ, ਗਰਮੀ ਦਾ ਤੋਹਫਾ ਹੀ ਆ।
ਹਾਂ, ਬਾਕੀ ਦੁੱਧ ਦੋਨਾਂ ਦੇ ਮੱਝਾਂ ਵਰਗੇ ਆ।
ਲਓ ਜੀ, ਠੀਕ ਆ, ਚਾਹੇ ਦੋ ਡੰਗ ਚੋ ਕੇ ਤਸੱਲੀ ਕਰ ਲੈ।
ਹਾਂ, ਜਿੰਨੀ ਇਹ 19 ਕੀ ਗੱਲ ਹੋਊ ਤੈਨੂੰ ਪਤਾ, ਆਪਾਂ ਉਨੀ ਦੱਸ ਕੇ ਦਿੰਨੇ ਹੁੰਦੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਜੀ, ਥਣ ਚੈੱਕ ਕਰ ਸਕਦੇ ਹੋ, ਥਣ ਤੋਂ ਓਕੇ ਆ ਬਿਲਕੁਲ। ਜੇ ਕਿਸੇ ਨੇ ਘੱਟ ਪੈਸੇ ਲਾਉਣੇ ਹਨ ਤੇ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਠੀਕ ਹੈ ਜੀ, ਬੰਦ ਹੋ। ਵੀਡੀਓ ਦੇਖਣ ਲਈ ਧੰਨਵਾਦ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.